ਦੋਸਤੋ, ਅੱਜ ਆਪਾਂ ਸਫ਼ਰ ਕਰਦੇ ਹਾਂ ਛੋਟਾ ਜਿਹਾ ਮੇਰੇ ਪਿੰਡ ਤੋਂ ਦਿੱਲੀ ਹਾਈਵੇ ਤੱਕ ਦਾ, ਜੋ ਮੇਰੇ ਪਿੰਡ ਤੋਂ ਚਾਰ ਕੁ ਕਿਲੋਮੀਟਰ ਦੀ ਦੂਰੀ 'ਤੇ ਹੈ। ਬਹੁਤ ਹੀ ਜ਼ਿਆਦਾ ਖੂਬਸੂਰਤ ਤੁਹਾਡੇ ਸਾਹਮਣੇ ਹੈ, ਹਰਿਆ ਭਰਿਆ ਪੰਜਾਬ ਜਾਣੇ ਹਰਿਆਲੀ ਕਰਕੇ ਜਾਂਦਾ ਹੈ। ਵੱਡੇ ਵੱਡੇ ਦਰਖਤ ਹੋਰ ਵੀ ਇਹਨੂੰ ਖੂਬਸੂਰਤ ਬਣਾ ਦਿੰਦੇ ਆ। ਉਸ ਤੋਂ ਬਾਅਦ ਆਪਾਂ ਜਾਵਾਂਗੇ ਜੀ ਮਹੂਆਣਾ ਪਿੰਡ, ਉੱਥੇ ਵੀ ਥੋੜ੍ਹਾ ਜਿਹਾ ਕੰਮ ਹੈ। ਫਿਲਹਾਲ ਅਸੀਂ ਜਿੱਥੇ ਜਾ ਰਹੇ ਹਾਂ ਹੁਣ, ਇਹ ਪੈਟਰੋਲ ਪੰਪ ਹੈ ਅਤੇ ਉਹਦੇ ਨਾਲ ਇੱਕ ਪਹਿਲਾਂ ਰੈਸਟੋਰੈਂਟ ਬਣਿਆ ਹੁੰਦਾ ਸੀ, ਉਹ ਵੀ ਮੈਂ ਕਈ video ਜ਼ਿਕਰ ਕਰਿਆ, ਜੋ ਬਹੁਤ ਹੀ ਜ਼ਿਆਦਾ ਖੂਬਸੂਰਤ ਬਣਿਆ ਹੋਇਆ ਸੀ। ਕਿਹਾ ਜਾਂਦਾ ਵੀ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਵਾਇਆ ਸੀ, ਜਦੋਂ ਪੈਲਸ ਨਹੀਂ ਹੁੰਦੇ ਸੀ, ਮੈਰਿਜ ਪੈਲਸ। ਅਤੇ ਇਹ ਦੋ ਨਹਿਰਾਂ ਦੇ ਉੱਪਰ ਸਥਿਤ ਹੈ, ਜਿਹੜੀਆਂ ਹਰੀਕੇ ਪੱਤਣ 'ਚੋਂ ਵੱਡੀਆਂ ਨਹਿਰਾਂ ਆਉਂਦੀਆਂ, ਜਿਹੜੀ ਇੱਕ ਰਾਜਸਥਾਨ ਨੂੰ ਜਾਂਦੀ ਹੈ ਅਤੇ ਇੱਕ ਜਿਹੜੀ ਛੋਟੀ ਨਹਿਰ ਹੈ ਜਿਹਦੇ ਥਰੂ ਆਪਣੇ ਖੇਤਾਂ ਨੂੰ ਪਾਣੀ ਆਉਂਦਾ। ਬਾਕੀ ਤੁਸੀਂ ਵੇਖ ਲਓ ਵੀ ਅਜਿਹੇ ਨਜ਼ਾਰੇ ਜੋ ਦਿਲ ਨੂੰ ਖੁਸ਼ ਕਰ ਦਿੰਦੇ ਨੇ। ਅੱਜ ਕੱਲ੍ਹ ਹਾਲਾਂਕਿ ਆਪਣੇ ਖੇਤਾਂ ਵਿੱਚ ਹੁਣ ਅਜਿਹੇ ਦਰਖਤ ਨਹੀਂ ਰਹੇ ਅਤੇ ਜੋ ਵੱਡੇ ਵੱਡੇ ਹੁੰਦੇ ਸੀ ਜਿਵੇਂ ਬੋਹੜ, ਪਿੱਪਲ, ਟਾਹਲੀਆਂ, ਹੁਣ ਉਹ ਘਟੀਆਂ। ਪਰ ਹੁਣ ਸਾਡੇ ਪਿੰਡਾਂ ਵੱਲ ਲੋਕ ਨਵੇਂ ਦਰਖਤ ਲਗਾ ਵੀ ਰਹੇ ਨੇ ਅਤੇ ਉਹਨਾਂ ਦੀ ਦੇਖਭਾਲ ਵੀ ਕਰ ਰਹੇ ਨੇ। ਬਾਕੀ ਇਹਨਾਂ ਨਹਿਰਾਂ ਦੇ ਉੱਤੇ ਬਹੁਤ ਵੱਡਾ ਇੱਕ ਪਿੱਪਲ ਹੁੰਦਾ ਸੀ, ਬਹੁਤ ਵੱਡਾ। ਉਦੋਂ ਕਈ ਪਿੰਡਾਂ ਨੇ ਰਲ ਕੇ ਜ਼ੋਰ ਵੀ ਲਾਇਆ ਵੀ ਇਹਨੂੰ ਨਾ ਪੁੱਟਿਆ ਜਾ ਸਕੇ, ਪਰ ਫਿਰ ਇੱਕ ਵਾਰ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ road ਬਣਾਉਣ ਵਾਸਤੇ ਜਿਹੜਾ ਦਰਖਤ ਉਹ ਪੱਟਿਆ ਗਿਆ ਅਤੇ ਹੁਣ ਕੇਰਾਂ ਤੋਂ ਉੱਪਰ ਲੱਗਦਾ ਸੀ, ਚਲੋ ਹੌਲੀ ਹੌਲੀ ਆਦਤ ਬਣ ਜਾਂਦੀ ਹੈ। ਅਤੇ ਆਪਾਂ ਨੂੰ ਰਲ ਮਿਲ ਕੇ ਇਹਨਾਂ ਚੀਜ਼ਾਂ ਦਾ ਧਿਆਨ ਦੇਣਾ ਚਾਹੀਦਾ ਅਤੇ ਕੁਦਰਤ ਤੋਂ ਵੱਡੀ ਕੋਈ ਵੀ ਚੀਜ਼ ਨਹੀਂ ਹੁੰਦੀ। ਤੁਸੀਂ ਵੇਖੋ ਵੀ ਪਿੱਛੇ ਜੇ ਹੁਣ ਕੀ ਕੁਛ ਹੋ ਕੇ ਹਟਿਆ ਥਾਈਲੈਂਡ ਵਗੈਰਾ 'ਚ ਜਾਂ ਚਾਈਨਾ 'ਚ ਜਾਂ ਮਿਆਂਮਾਰ 'ਚ। ਅਤੇ ਬਾਕੀ ਆਹ ਆ ਗਿਆ ਜੀ ਆਪਣਾ ਮਲੋਟ ਵਾਲਾ ਹਾਈਵੇ, ਅਤੇ ਇੱਧਰ ਸੱਜੇ ਹੱਥ ਹੈਗਾ ਜੀ ਸਿੱਧਾ ਦਿੱਲੀ ਡੱਬਵਾਲੀ, ਅਤੇ ਇੱਧਰ ਨੂੰ ਜਾਂਦੇ ਆ ਜੀ ਮਲੋਟ। ਜ਼ੀਰੋ ਚੈੱਕ ਕਰੋ ਜੀ। ਹਾਂਜੀ ਮਨਜੀਤ ਜੀ, ਕੀ ਹਾਲ ਹੈ? ਠੀਕ ਹੋ? ਇਕੱਤੀ ਮਾਰਚ ਆ ਗਈ ਤੇ ਤੁਸੀਂ ਪੈਟਰੋਲ ਮਾੜਾ ਮੋਟਾ ਸਸਤਾ ਕਰੋ ਯਾਰ।
ਪੈਟਰੋਲ ਨਹੀਂ ਹੁੰਦਾ।
ਅੱਛਾ, ਹੋਰ ਸੁਣਾਓ ਜੀ, ਤਕੜੇ ਹੋ? ਵਧੀਆ। ਮੈਂ ਇਕੱਤੀ ਮਾਰਚ ਆ ਗਈ ਯਾਰ, ਤੁਸੀਂ ਮਾੜਾ ਮੋਟਾ ਸਸਤਾ ਕਰੋ ਕੁਛ। ਹੋਰ ਬਾਈ ਹੈ ਨੀ? ਲਓ ਜੀ, ਹੁਣ ਅਸੀਂ ਕਰਦੇ ਹਾਂ ਹਿਸਾਬ। ਵਾਹ ਵੀ ਵਾਹ, ਖੂਬਸੂਰਤ ਨਜ਼ਾਰਾ, ਨਾਲ ਨਹਿਰਾਂ, ਹਾਈਵੇ ਤੇ ਬੈਠੇ ਦਿੱਲੀ ਵਾਲੇ ਦੇ, ਕਿ ਨਹੀਂ? ਹਵਾ ਚੱਲਦੀ ਵਧੀਆ ਠੰਡੀ। ਹੁਣ ਮੌਸਮ ਹੀ ਬਦਲਿਆ ਹੋਇਆ ਤਿੰਨ ਕੁ ਦਿਨਾਂ ਦਾ। ਤੇ ਬਾਕੀ ਬਸ ਹੁਣ ਤਾਂ ਅਸੀਂ road ਤੇ ਹੀ ਦੇਖੀ ਜਾਂਦੇ, ਕੋਈ ਇਧਰੋਂ ਪੇਟੀ ਲੈ ਕੇ ਲੰਘ ਗਿਆ, ਕੋਈ ਇਧਰੋਂ ਪੇਟੀ ਲੈ ਕੇ ਲੰਘ ਗਿਆ। ਉਹ ਹੋਰ ਮਾਸਟਰ ਜੀ ਠੀਕ ਹੋ? ਵਾਹ ਜੀ ਵਾਹ। ਕਿਸੇ ਟਾਈਮ ਆਹ ਬੜਾ ਜਦੋਂ ਚੱਲਦਾ ਹੁੰਦਾ ਸੀ ਨਾ, ਇੱਥੇ ਬਹੁਤ ਰੌਣਕ ਮੇਲਾ ਹੁੰਦਾ ਸੀ ਸਾਰਾ ਇਹ। ਮਤਲਬ ਹੁਣ ਤਾਂ ਨਰਸਰੀ ਬਣਾਤੀ ਇਹਨਾਂ ਨੇ, ਬੜੇ ਵਧੀਆ ਬੂਟੇ ਬਾਟੇ ਲੱਗੇ ਆ, ਬਹੁਤ ਖੂਬਸੂਰਤ ਮਾਹੌਲ ਹੈ।
ਬਸ ਤੁਸੀਂ ਦਿੱਲੀ ਆਣਾ, ਸਾਡੇ ਪਿੰਡੋਂ ਆਉਣਾ, ਉਧਰੋਂ ਆ ਕੇ ਇੱਥੋਂ ਸਿੱਧਾ ਪੈ ਜਾਓ ਦਿੱਲੀ ਸਿੱਧੀ। ਵਾਹ ਵੀ ਵਾਹ। ਬਸ ਇੱਕ ਚੀਜ਼ ਦੀ ਮੈਂ ਥੋੜੀ ਕਮੀ ਮਹਿਸੂਸ ਕਰਦਾ ਨਾ ਆਪਣੇ, ਜਿਵੇਂ ਪਾਕਿਸਤਾਨ 'ਚ ਵੀ ਇਹ ਚੀਜ਼ ਵਧੀਆ ਲੱਗੀ ਮੈਨੂੰ, ਪੰਪਾਂ ਦੇ ਉੱਤੇ ਬਣੇ ਹੁੰਦੇ ਆ, ਜਿਵੇਂ ਸੈਵਨ ਇਲੈਵਨ ਹੁੰਦਾ ਜਾਂ ਆਪਣਾ ਆਪਣੇ ਕਹਿ ਦਈਏ ਜਿਵੇਂ ਜਿਹੜੇ ਅਸੀਂ ਉਸ ਤਰੀਕੇ ਦੀਆਂ ਚੀਜ਼ਾਂ ਹੋਣੀਆਂ ਜ਼ਰੂਰੀ ਹੈ। ਨਾਲੇ ਰੌਣਕ ਮੇਲਾ ਲੱਗ ਜਾਂਦਾ, ਨਾਲੇ ਅਗਲਾ ਰੁੱਕ ਕੇ ਕੋਈ ਚੀਜ਼ ਲੈ ਲੈਂਦਾ। ਕਿਉਂ ਜੀ, ਐਵੇਂ ਹੀ ਗੱਲ? ਹੋਰ ਸੁਣਾਓ?
ਬਾਜੀ ਵਧੀਆ ਜੀ।
ਵਧੀਆ।
ਹਾਂਜੀ, ਤੁਸੀਂ ਸੁਣਾਓ?
ਚਲੋ। ਠੀਕ ਠਾਕ। ਆ ਗਿਆ ਜੀ ਮਾਹੂਆਣਾ ਪਿੰਡ ਤੇ ਨਹਿਰ 'ਚ ਪਾਣੀ ਆ ਗਿਆ। ਬਾਕੀ ਮਾਹੂਆਣਾ ਪਿੰਡ ਵਿੱਚ I T ਬਹੁਤ ਮਸ਼ਹੂਰ ਹੈ, ਜਿੱਥੇ ਸਾਰੇ ਪੰਜਾਬ ਦੇ ਜਿਹੜੇ ਡਰਾਈਵਰੀ ਲਾਇਸੈਂਸ ਬਣਦੇ ਆ ਹੈਵੀ। ਅਸਲ ਸਾਨੂੰ ਪੰਜ ਮਿੰਟ ਦਾ ਕੰਮ ਸੀ ਪੰਪ ਤੇ, ਸੋਚਿਆ ਵੀ ਚਲੋ ਮਾਹੂਆਣੇ ਵੀ ਇੱਦਾਂ ਚੱਲਦੇ ਹਾਂ ਤੇ ਇੱਧਰਲਾ ਜਿਹੜਾ ਨਜ਼ਾਰਾ ਉਹ ਵੀ ਤੁਹਾਡੇ ਰੂਬਰੂ ਕਰਦੇ ਹਾਂ। ਤੁਸੀਂ ਵੇਖੋ ਵੀ ਹਾਈਵੇ ਦੇ ਉੱਤੇ ਪਿੰਡ ਹੈ, ਬਹੁਤ ਸੋਹਣਾ ਬਣਿਆ ਹੋਇਆ ਹੈ। ਤੇ ਸਾਡਾ ਪਿੰਡ ਮਾਹੂਆਣਾ, ਸਹਿਣਾ ਖੇੜਾ, ਖੁੱਡੀਆਂ ਲਗਭਗ ਤੱਪਾ ਇੱਕੋ ਜਿਹੇ ਨੇ, ਰਲੇ ਮਿਲੇ ਨੇ ਤੇ ਜ਼ਮੀਨਾਂ ਦੇ ਰਕਬੇ ਇੱਕ ਦੂਜੇ ਦੇ ਪਿੰਡਾਂ 'ਚ ਨੇ। ਤੇ ਜ਼ਿਆਦਾਤਰ ਮਾਹੂਆਣਾ ਪਿੰਡ ਸਾਡੇ ਪਿੰਡ ਵਾਹੀ ਕਰਦਾ ਠੇਕੇ 'ਤੇ ਜ਼ਮੀਨ ਲੈ ਕੇ, ਤੇ ਵੈਸੇ ਵੀ ਉਹਨਾਂ ਦੀਆਂ ਜ਼ਮੀਨਾਂ ਆਪਣੇ ਪਿੰਡਾਂ ਕਣੀ ਹੈਗੀਆਂ। ਸਾਂਝਾ ਹੀ ਕੰਮ ਹੈ, ਹਰੇਕ ਦੇ ਤਿਉਹਾਰ ਸਾਂਝੇ ਹੈ ਤੇ ਹਰੇਕ ਦੇ ਮਤਲਬ ਕੋਈ ਵਿਆਹ ਸ਼ਾਦੀ ਹੁੰਦਾ ਤਾਂ ਰਲ ਮਿਲ ਕੇ ਸਾਰਾ ਪ੍ਰੋਗਰਾਮ ਕਰਦੇ ਨੇ। ਤੁਸੀਂ ਵੇਖੋ ਵੀ ਪੁਲਾਂ ਦੇ ਕਰਕੇ ਚਲੋ ਠੀਕ ਆ, ਸਮਾਂ ਜ਼ਰੂਰ ਘੱਟ ਲੱਗਦਾ, ਪਰ ਹੁਣ ਪਿੰਡ ਦੋ ਹਿੱਸਿਆਂ 'ਚ ਵੰਡਿਆ ਜਾ ਚੁੱਕਿਆ। ਆ ਨਾਲ ਆ ਗਿਆ ਜੀ ਆਪਣਾ ਗੁਰੂ ਘਰ ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਮਾਹੂਆਣਾ ਪਿੰਡ ਬਹੁਤ ਵਧੀਆ ਹੈ। ਤੇ ਸਭ ਤੋਂ ਵੱਡੀ ਗੱਲ ਇਸ ਪਿੰਡ ਵਿੱਚ ਹੁਣ ਤੁਸੀਂ ਵੇਖ ਲਓ ਵੀ ਜਿਹੜਾ ਰੁਜ਼ਗਾਰ ਬਹੁਤ ਮਿਲਿਆ I T ਦੇ ਕਰਕੇ, ਕਿਉਂਕਿ ਸਾਰਾ ਪਿੰਡ ਕੋਈ ਰੈਸਟੋਰੈਂਟ ਬਣਾਈ ਬੈਠਾ ਹੈ, ਕੋਈ ਹੋਟਲ ਬਣਾਈ ਬੈਠਾ ਹੈ, ਕੋਈ ਜਿਹੜੇ ਹੁੰਦੇ ਡਾਕੂਮੈਂਟ ਬਣਾਉਣ ਵਾਸਤੇ ਉਹ ਸਭ ਕੁਛ ਰੱਖੀ ਬੈਠਾ, ਕੋਈ ਫੋਟੋ ਸਟੇਟ ਦਾ ਕੰਮ ਕਰੀ ਬੈਠਾ, ਜੋ ਬਹੁਤ ਵਧੀਆ ਗੱਲ ਹੈ। ਤੇ ਪਿੰਡ ਵਿੱਚ ਰਹਿ ਕੇ ਬੰਦਾ ਮਤਲਬ ਚੰਗੀ ਆਮਦਨ ਬਣਾ ਸਕਦਾ, ਬੰਦਾ ਬਸ ਮਿਹਨਤੀ ਹੋਵੇ। ਤੁਸੀਂ ਵੇਖ ਸਕਦੇ ਹੋ। ਬਾਕੀ ਥੋੜ੍ਹੇ ਦਿਨਾਂ ਤੱਕ ਆਪਾਂ ਪੂਰੀ ਜਿਹੜੀ ਹੁਣ ਅਗਲੀ ਵੀਡੀਓ ਹੈ ਉਹ ਮਾਹੂਆਣਾ ਪਿੰਡ ਦੀ ਬਣਾਵਾਂਗੇ, ਪੂਰੇ ਪ੍ਰੋਪਰ ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਇੱਥੇ ਕਿਹੜੇ ਕਿਹੜੇ ਬਰਾਦਰੀ ਰਹਿੰਦੀ ਹੈ ਤੇ ਕਿਹੜੇ ਕਿਹੜੇ ਜਿਹੜੇ ਸਰਨੇਮ ਵਾਲੇ ਲੋਕ ਰਹਿੰਦੇ ਨੇ। ਆਹ I T I ਆ ਗਈ ਜੀ, ਬਹੁਤ ਵਧੀਆ ਬਣੀ ਹੋਈ ਹੈ। ਅਸੀਂ ਜਾਏ ਸੀ ਮਾਹੂਆਣੇ ਤੇ ਹੁਣ ਫਿਲਹਾਲ ਸੁਖਪ੍ਰੀਤ ਸਿੰਘ ਮਾਨ ਸਾਹਿਬ ਕੋਲ ਪਹੁੰਚੇ ਹਾਂ ਤੇ ਕਰਦੇ ਹਾਂ ਗੱਲਾਂ ਬਾਤਾਂ। ਬਸ ਇੱਕ ਛੋਟਾ ਜਿਹਾ ਸਫ਼ਰ ਸੀਗਾ। ਇਹ ਸਪੈਸ਼ਲ ਵੀਡੀਓ ਉਹਨਾਂ ਲਈ ਹੈ, ਮਤਲਬ ਜਿਹੜੇ ਇੱਥੇ ਬੱਸਾਂ 'ਤੇ ਪੜ੍ਹਨ ਜਾਂਦੇ ਹੁੰਦੇ ਸੀ ਮਲੋਟ ਨੂੰ ਤੇ ਗਿੱਦੜਬਾਹੇ ਨੂੰ, ਲੰਬੀ ਨੂੰ, ਡੱਬਵਾਲੀ ਨੂੰ, ਜਿਹੜੇ ਮੇਰੇ ਭਰਾ ਅੱਜ ਬਾਹਰਲੇ ਮੁਲਕਾਂ 'ਚ ਬੈਠੇ ਆ। ਚਲੋ ਕਿਸੇ ਨਾ ਕਿਸੇ ਬਹਾਨੇ ਨਾਲ ਉਹ ਆਪਦਾ ਨਾਲੇ ਪਿੰਡ ਵੇਖ ਲੈਣਗੇ ਤੇ ਹੁਣ ਦੇ ਹਾਲਾਤ ਆ ਜਿਹੜੇ ਪਿੰਡ ਦੇ ਉਹ ਦੇਖ ਲੈਣਗੇ। ਤੇ ਬਸ ਇਹੀ ਮੈਂ ਤੁਹਾਡੇ ਅੱਗੇ ਲੈ ਕੇ ਆਉਣਾ ਚਾਹੁੰਦਾ ਸੀ। ਤੇ ਮੈਨੂੰ ਅਕਸਰ ਜਿਹੜੇ ਬਾਹਰ ਆਪਣੇ ਬੰਦੇ ਗਏ ਆ ਉਹ ਮੈਨੂੰ ਬਹੁਤ ਫੋਨ ਕਰਦੇ ਆ ਵੀ ਭਾਈ ਵਧੀਆ, ਨਾਲ ਯਾਦਾਂ ਤਾਜ਼ੀਆਂ ਹੋ ਜਾਂਦੀਆਂ। ਚਲੋ ਪਿੰਡ ਤਾਂ ਉਹਨਾਂ ਤੋਂ ਨਹੀਂ ਆਈਦਾ ਤੇ ਇਸ ਬਹਾਨੇ ਪਿੰਡ ਨੂੰ ਲਾਈਵ ਦੇਖ ਲੈਂਦੇ ਆ ਤੇ ਜਿਹੜੇ ਪਿੰਡ ਦੀ ਕੋਈ ਅਪਡੇਟ ਹੈ ਉਹ ਦੇਖ ਲੈਂਦੇ ਆ।
ਤੇ ਹੋ ਸਕਦਾ ਜਿਹੜੇ ਆਪਣੇ ਪਿੰਡ ਰਹਿੰਦੇ ਆ ਉਹਨਾਂ ਨੂੰ ਥੋੜ੍ਹਾ ਘੱਟ ਲੱਗੇ, ਕਿਉਂਕਿ ਉਹ ਪਿੰਡ 'ਚ ਹੀ ਰਹਿੰਦੇ ਆ, ਪਰ ਪਿੰਡ ਦੀ ਸਹੀ ਕੀਮਤ ਉਸ ਬੰਦੇ ਨੂੰ ਪਤਾ ਹੈ ਜਿਹੜਾ ਪਿੰਡੋਂ ਬਾਹਰ ਰਹਿੰਦਾ। ਤੁਸੀਂ ਕਿਤੇ ਘੁੰਮਣ ਜਾ ਵੜੋ, ਤੁਸੀਂ ਵੱਧ ਤੋਂ ਵੱਧ ਚਾਰ ਪੰਜ ਦਿਨਾਂ 'ਚ ਬੋਰ ਹੋ ਜਾਓਗੇ, ਐਂ ਜੀ ਕਰੂਗਾ ਪਿੰਡ ਚੱਲ ਗਏ ਯਾਰ। ਪੰਜਾਬ ਦੀ ਤੁਹਾਨੂੰ ਪਤਾ ਵੱਖਰੀ ਮਹਿਕ ਹੈ, ਸੋਹਣੇ ਹਰੇ ਭਰੇ ਖੇਤ ਹੈ। ਸਭ ਤੋਂ ਵੱਧ ਜੀ ਮੇਰਾ ਤਾਂ ਪੰਜਾਬ ਤੇ ਆਪਦੇ ਪਿੰਡ 'ਚ ਲੱਗਦਾ। ਤੇ ਬਾਕੀ ਪਿੰਡ ਸਾਰੇ ਸੋਹਣੇ ਹੁੰਦੇ ਆ, ਪਿੰਡਾਂ 'ਚ ਰੱਬ ਵਸਦਾ। ਤੇ ਬਾਕੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬਸ ਇਹੀ ਦੋ ਚਾਰ ਗੱਲਾਂ ਕਹਿੰਦਾ ਹੋਇਆ ਮੈਂ ਅੱਜ ਇਜਾਜ਼ਤ ਲੈਣਾ। ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ, ਰੱਬ ਰਾਖਾ।